ਜੇਸੋ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਗੁਰੂ ਦੀ ਕੀ ਵੈਲਿਊ ਹੁੰਦੀ ਹੈ, ਕੀ ਕੀਮਤ ਹੁੰਦੀ ਹੈ, ਉਹ ਅਸੀਂ ਸਾਰੇ ਜਾਣਦੇ ਹਾਂ, ਕਿਉਂਕਿ ਇੱਕ ਗੁਰੂ ਦਾ ਹੋਣਾ ਜ਼ਿੰਦਗੀ ਦੇ ਵਿੱਚ ਬਹੁਤ ਜ਼ਰੂਰੀ ਹੈ, ਕਿਉਂਕਿ ਗੁਰੂ ਬਿਨਾਂ ਗਤ ਨਹੀਂ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੀ ਹੋਸਟ ਅਨੂ ਕੌੜਾ। ਅੱਜ ਅਸੀਂ ਇਕੱਠੇ ਹੋਏ ਹਾਂ ਐਜੂਕੇਸ਼ਨ ਐਕਸੀਲੈਂਸ conclave ਦੇ ਲਈ। ਤਾਂ ਆਏ ਹੋਏ ਸਾਰੇ ਮਹਿਮਾਨਾਂ ਦਾ ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਧੰਨਵਾਦ, ਜਿਨ੍ਹਾਂ ਨੇ ਕੀਮਤੀ ਸਮਾਂ ਕੱਢ ਕੇ ਅੱਜ ਇੱਥੇ ਪਹੁੰਚੇ ਨੇ। ਤਾਂ ਗੱਲ ਅਸੀਂ ਕਰਨੀ ਹੈ ਸਿੱਖਿਆ ਦੀ। ਸਿੱਖਿਆ, ਜਦੋਂ ਮਨੁੱਖ ਜਨਮ ਲੈਂਦਾ ਹੈ ਉਦੋਂ ਤੋਂ ਹੀ ਸਿੱਖਿਆ ਉਸ ਦੀ ਸ਼ੁਰੂ ਹੋ ਜਾਂਦੀ ਹੈ। ਹੌਲੀ ਹੌਲੀ ਆਪਣੀਆਂ ਅੱਖਾਂ ਦੇ ਇਸ਼ਾਰਿਆਂ ਦੇ ਨਾਲ ਉਹ ਆਪਣੀ ਗੱਲ ਨੂੰ ਸਮਝਾਉਣ ਦੀ ਕੋਸ਼ਿਸ਼ ਕਰਨੀ ਸਿੱਖਦਾ ਹੈ। ਆਪਣੇ ਆਲੇ ਦੁਆਲੇ ਕੀ ਕੁਝ ਹੋ ਰਿਹਾ ਹੈ, ਉਹਦੇ ਵਾਤਾਵਰਨ 'ਚ ਕੀ ਹੈ, ਉਸ ਨੂੰ ਸਮਝਣਾ ਸਿੱਖਦਾ ਹੈ। ਤਾਂ ਇਸੇ ਤਰ੍ਹਾਂ ਮਰਦੇ ਦਮ ਤੱਕ, ਤਾਂ ਉਮਰ ਸਾਰੀ ਜ਼ਿੰਦਗੀ ਕੁਝ ਨਾ ਕੁਝ ਅਸੀਂ ਸਿੱਖਦੇ ਰਹਿੰਦੇ ਹਾਂ ਤੇ ਅੰਤ ਦੇ ਵਿੱਚ ਮਰਨਾ ਵੀ ਸਿੱਖ ਜਾਂਦੇ ਹਾਂ। ਇਹ ਸਿੱਖਣ ਦਾ ਸਿਲਸਿਲਾ ਇਸੇ ਤਰੀਕੇ ਦੇ ਨਾਲ ਲਗਾਤਾਰ ਜਾਰੀ ਰਹਿੰਦਾ ਹੈ। ਪਹਿਲੀ ਸਿੱਖਿਆ ਮਨੁੱਖ ਨੂੰ ਆਪਣੇ ਘਰੋਂ ਦੀ ਮਿਲਦੀ ਹੈ ਤੇ ਦੂਸਰੀ ਇਸ ਦੁਨੀਆ ਦੇ ਵਿੱਚੋਂ ਦੀ ਮਿਲਦੀ ਹੈ ਤੇ ਤੀਸਰੀ ਸਿੱਖਿਆ ਉਹ ਜੋ ਕਿ ਵਿੱਦਿਅਕ ਅਦਾਰਿਆਂ ਤੋਂ ਮਿਲਦੀ ਹੈ। ਤਾਂ ਅੱਜ ਅਸੀਂ ਵਿੱਦਿਅਕ ਅਦਾਰਿਆਂ ਤੋਂ ਮਿਲਣ ਵਾਲੀ ਸਿੱਖਿਆ ਦੇ ਉੱਤੇ ਹੀ ਚਰਚਾ ਕਰਨ ਦੇ ਲਈ ਇਕੱਠੇ ਹੋਏ ਹਾਂ। ਹਾਲ ਹੀ ਦੇ ਵਿੱਚ ਕੇਂਦਰ ਦੇ ਵੱਲੋਂ ਸਿੱਖਿਆ ਦੀ ਇੱਕ ਨਵੀਂ ਨੀਤੀ ਦਾ ਵੀ ਜ਼ਿਕਰ ਕੀਤਾ ਜਾ ਰਿਹਾ ਹੈ, ਤਾਂ ਉਸ ਦੇ ਬਾਰੇ ਵੀ ਅੱਜ ਅਸੀਂ ਚਰਚਾ ਕਰਾਂਗੇ। ਤਾਂ ਅੱਜ ਦਾ ਇਹ education excellence conclave B P L media ਦੇ ਵੱਲੋਂ ਦੀ ਕਰਵਾਇਆ ਜਾ ਰਿਹਾ ਹੈ। ਤਾਂ B P L media ਕੀ ਹੈ, ਸਭ ਤੋਂ ਪਹਿਲਾਂ ਅਸੀਂ ਇਹ ਜਾਣਾਂਗੇ ਇੱਕ ਰਿਪੋਰਟ ਦੇ ਜ਼ਰੀਏ। B P L media, ਜੋ ਖਬਰਾਂ ਅਤੇ ਮਨੋਰੰਜਨ ਦੇ ਖੇਤਰ ਦੇ ਵਿੱਚ ਕਿਸੇ ਪਛਾਣ ਦਾ ਮੁਹਤਾਜ ਨਹੀਂ। B P L media ਇੱਕ ਦਹਾਕੇ ਤੋਂ ਵਧੇਰੇ ਸਮੇਂ ਤੋਂ ਆਪਣੇ ਦਰਸ਼ਕਾਂ ਨੂੰ ਇਨਫੋਰਮ, ਐਡੂਕੇਟ ਅਤੇ ਐਂਟਰਟੇਨ ਕਰ ਰਿਹਾ ਹੈ। ਤਿੰਨ ਚੈਨਲਾਂ ਦਾ ਸਮੂਹ B P L media ਦਾ ਸਭ ਤੋਂ ਪੁਰਾਣਾ ਚੈਨਲ Living India News, ਜਿੱਥੇ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲਾਂ ਅਤੇ ਸਭ ਤੋਂ ਸਟੀਕ ਮਿਲਦੀ ਹੈ। ਜਿੱਥੇ ਗੱਲ ਵਿਕਾਸ ਦੀ, ਗੱਲ ਹੱਕਾਂ ਦੀ, ਗੱਲ ਕਿਸਾਨੀ ਦੀ, ਗੱਲ ਨੌਜਵਾਨੀ ਦੀ, ਗੱਲ ਰੁਜ਼ਗਾਰ ਦੀ, ਗੱਲ ਸਿਆਸਤ ਦੀ ਹਰ ਚਾਲ ਦੀ, ਤੇ ਦਿਖਾਉਂਦੇ ਆ ਤੁਹਾਨੂੰ ਤਾਕਤ ਸੱਚਾਈ ਦੀ, ਕਿਉਂਕਿ ਤੁਹਾਡਾ ਸਭ ਤੋਂ ਭਰੋਸੇਮੰਦ ਚੈਨਲ ਹੈ Living India News, ਤਾਕਤ ਸੱਚਾਈ ਦੀ। ਜਿੱਥੇ ਗੱਲ ਹੁੰਦੀ ਹੈ ਖਬਰਾਂ ਦੀ, ਉੱਥੇ ਹੀ ਅਸੀਂ ਗੱਲ ਮਨੋਰੰਜਨ ਦੀ ਵੀ ਕਰਦੇ ਹਾਂ। ਪੰਜਾਬੀ ਹਿੱਟਸ, ਨਾਮ ਦੇ ਵਿੱਚ ਹਿੱਟਸ ਆਉਂਦੇ ਹੀ ਗੱਲ ਤੁਹਾਡੇ ਦਿਲ ਤੇ ਵੀ ਹਿੱਟ ਕਰਦੀ ਹੈ। ਇੱਥੇ ਨਵੇਂ-ਨਵੇਂ ਗਾਣੇ ਸਭ ਤੋਂ ਪਹਿਲਾਂ ਸੁਣਾਉਂਦੇ ਹਾਂ। ਟੈਨਸ਼ਨਾਂ ਦੇ ਦੌਰ ਦੇ ਵਿੱਚ ਅਸੀਂ ਤੁਹਾਡਾ ਮਨੋਰੰਜਨ ਕਰਦੇ ਹਾਂ। ਤੁਹਾਡੇ ਚਹੇਤੇ ਕਲਾਕਾਰਾਂ ਦੇ ਨਾਲ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ।
ਮਨੋਰੰਜਨ ਦੇ ਨਾਲ-ਨਾਲ ਅਸੀਂ ਆਪਣੇ ਅਤੇ ਤੁਹਾਡੇ ਟੱਬਰ ਦੀ ਵੀ ਗੱਲ ਕਰਦੇ ਹਾਂ, ਜੋ ਬੀ ਪੀ ਐਲ ਮੀਡੀਆ ਵੱਲੋਂ ਕੁਝ ਸਮਾਂ ਪਹਿਲਾਂ ਹੀ ਸ਼ੁਰੂ ਕੀਤੇ ਚੈਨਲ ਟੱਬਰ ਹਿੱਟਸ ਤੇ ਦਿਖਾਉਂਦੇ ਹਾਂ। ਟੱਬਰ ਹਿੱਟਸ ਤੇ ਜਿੱਥੇ ਤੁਸੀਂ ਆਪਣੇ ਟੱਬਰ ਦੇ ਨਾਲ ਬੈਠ ਕੇ ਫਿਲਮਾਂ ਦੇਖ ਸਕਦੇ ਹੋ, ਉੱਥੇ ਹੀ ਤੁਸੀਂ ਸਾਡੇ ਇਸ ਟੱਬਰ ਹਿੱਟਸ ਨੂੰ ਵੀ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਆਪਣੇ ਟੱਬਰ ਦਾ ਹਿੱਸਾ ਬਣਾ ਲਿਆ ਹੈ। ਐਮ ਡੀ ਸਰਦਾਰ ਅੰਗਦਦੀਪ ਸਿੰਘ ਦੀ ਅਗਵਾਈ ਅਤੇ ਅਗਾਂਹਵਧੂ ਸੋਚ ਦੇ ਨਾਲ ਨਾ ਸਿਰਫ ਬੀ ਪੀ ਐਲ ਮੀਡੀਆ ਜਿੱਥੇ ਨਵੀਆਂ ਬੁਲੰਦੀਆਂ ਨੂੰ ਛੂਹ ਰਿਹਾ ਹੈ, ਉੱਥੇ ਹੀ ਨਿਰਪੱਖ ਅਤੇ ਬੇਬਾਕ ਤਰੀਕੇ ਦੇ ਨਾਲ ਲੋਕਾਂ ਦੀ ਆਵਾਜ਼ ਨੂੰ ਸਰਕਾਰੀ ਦਰਬਾਰੇ ਤੱਕ ਪਹੁੰਚਾ ਰਿਹਾ ਹੈ ਤੇ ਬੀ ਪੀ ਐਲ ਮੀਡੀਆ ਇੱਕ ਦਹਾਕੇ ਤੋਂ ਲੋਕਾਂ ਦਾ ਭਰੋਸਾ ਵੀ ਜਿੱਤਦਾ ਆ ਰਿਹਾ ਹੈ। ਆਸ ਹੈ, ਉਮੀਦ ਹੈ ਅਤੇ ਯਕੀਨ ਵੀ ਹੈ ਕਿ ਬੀ ਪੀ ਐਲ ਮੀਡੀਆ ਤੇ ਜੋ ਤੁਸੀਂ ਭਰੋਸਾ ਬਣਾਇਆ ਹੈ, ਉਹ ਅੱਗੇ ਵੀ ਕਾਇਮ ਰਹੇਗਾ। ਤਾਂ ਹੁਣ ਅਸੀਂ ਸ਼ੁਰੂਆਤ ਕਰਾਂਗੇ ਸਾਡੇ ਅੱਜ ਦੇ ਪ੍ਰੋਗਰਾਮ ਦੇ ਪਹਿਲੇ ਸੈਸ਼ਨ ਦੇ ਨਾਲ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਜਦੋਂ ਸਿੱਖਿਆ ਦੀ ਗੱਲ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਸਾਡੇ ਜ਼ਿਹਨ ਵਿੱਚ ਸਵਾਲ ਆਉਂਦਾ ਹੈ ਕਿ ਆਖਰਕਾਰ ਸਿੱਖਿਆ ਹੁੰਦੀ ਕੀ ਹੈ, ਇਸ ਦੀ ਅਸਲ ਪਰਿਭਾਸ਼ਾ ਕੀ ਹੈ? ਕੀ ਸਿੱਖਿਆ ਸਿਰਫ ਸਕੂਲਾਂ ਜਾਂ ਕਾਲਜਾਂ ਦੇ ਵਿੱਚ ਮਿਲਦੀ ਹੈ ਜਾਂ ਫਿਰ ਅਸੀਂ ਸਕੂਲਾਂ ਕਾਲਜਾਂ ਤੋਂ ਬਗੈਰ ਸਿੱਖਿਆ ਦੀ ਕੋਈ ਕਲਪਨਾ ਕਰ ਸਕਦੇ ਹਾਂ? ਅੱਜ ਕੱਲ੍ਹ ਐਜੂਕੇਸ਼ਨ ਸਿਸਟਮ ਦੀ ਗੱਲ ਹੋਣ ਲੱਗੀ ਹੈ। ਦੇਸ਼ ਦੀ ਸਿੱਖਿਆ ਅਤੇ ਵਿਦੇਸ਼ਾਂ ਦੀ ਸਿੱਖਿਆ ਦੇ ਵਿੱਚ ਅਸੀਂ ਕੰਪੈਰੀਜ਼ਨ ਕਰਨ ਲੱਗੇ ਹਾਂ। ਇਹ ਦੇਖਿਆ ਜਾਂਦਾ ਹੈ ਕਿ ਆਖਰਕਾਰ ਕਿਹੜੀ ਸਿੱਖਿਆ ਬੈਸਟ ਹੈ, ਪਰ ਇਸ ਦਾ ਠੋਸ ਕੋਈ ਵੀ ਨਤੀਜਾ ਹਾਲੇ ਤੱਕ ਸਾਨੂੰ ਨਹੀਂ ਮਿਲ ਸਕਿਆ। ਤਾਂ ਅਗਲੇ ਸੈਸ਼ਨ ਦੇ ਵਿੱਚ ਇਹਨਾਂ ਸਾਰੀਆਂ ਗੱਲਾਂ ਦੇ ਬਾਰੇ ਵੀ ਅਸੀਂ ਚਰਚਾ ਕਰਾਂਗੇ। ਤਾਂ ਸਭ ਤੋਂ ਪਹਿਲਾਂ ਮੈਂ ਸਾਡੇ ਪਹਿਲੇ ਸੈਸ਼ਨ ਦੇ ਪੈਨਲਿਸਟ ਨੂੰ ਸਟੇਜ ਦੇ ਉੱਤੇ ਬੁਲਾਉਣਾ ਚਾਹੂੰਗੀ। ਪ੍ਰੋਫੈਸਰ ਕਰਮਜੀਤ ਸਿੰਘ, ਜੋ ਕਿ ਉੱਘੇ ਅਧਿਆਪਕ ਨੇ, ਪ੍ਰੋਫੈਸਰ ਰੌਣਕੀ ਰਾਮ, ਐਜੂਕੇਸ਼ਨਿਸਟ ਐਕਸਪਰਟ ਨੇ, Professor Khalid Mohammad, retired professor from Punjab University Chandigarh. ਨਾਲ ਹੀ ਮੈਂ ਰਿਕੁਐਸਟ ਕਰੂੰਗੀ ਮੇਰੇ ਸਹਿਯੋਗੀ ਨੀਲਮ ਸ਼ਰਮਾ ਨੂੰ ਕਿ ਉਹ ਐਸਕੌਰਟ ਕਰਕੇ ਸਾਡੇ ਪੈਨਲਿਸਟ ਨੂੰ ਸਟੇਜ ਦੇ ਉੱਤੇ ਲੈ ਕੇ ਆਉਣ।
ਬਹੁਤ ਸ਼ੁਕਰੀਆ ਅਨੂ। ਵਿੱਦਿਆ ਜੋ ਜ਼ਿੰਦਗੀ ਨੂੰ ਸੁਖਾਲਾ ਬਣਾ ਦਿੰਦੀ ਹੈ, ਫਰਸ਼ਾਂ ਤੋਂ ਲੈ ਕੇ ਅਰਸ਼ਾਂ ਤੱਕ ਦਾ ਸਫ਼ਰ ਜੋ ਸ਼ਖਸ ਤੈਅ ਕਰਦਾ ਹੈ, ਉਹ ਵਿੱਦਿਆ ਰਾਹੀਂ ਕਰਦਾ ਹੈ। ਤੇ ਅੱਜ ਇੱਕ ਖਾਸ ਮਹਿਮਾਨ ਸਾਡੇ ਨਾਲ ਜੁੜ ਗਏ ਨੇ। ਬਹੁਤ ਸਵਾਗਤ ਹੈ ਪ੍ਰੋਫੈਸਰ ਕਰਮਜੀਤ ਸਿੰਘ ਜੀ, ਪ੍ਰੋਫੈਸਰ ਰੌਣਕੀ ਰਾਮ ਜੀ ਐਜੂਕੇਸ਼ਨਲ ਐਕਸਪਰਟ ਨੇ, ਪ੍ਰੋਫੈਸਰ ਖਾਲਿਦ ਮੁਹੰਮਦ ਜੀ ਰਿਟਾਇਰਡ ਪ੍ਰੋਫੈਸਰ ਨੇ ਪੀਯੂ ਦੇ। ਤੇ ਸਭ ਤੋਂ ਪਹਿਲਾਂ ਤਾਂ ਮੈਂ ਪ੍ਰੋਫੈਸਰ ਕਰਮਜੀਤ ਸਿੰਘ ਤੋਂ ਹੀ ਸਵਾਲ ਲਵਾਂਗੀ, ਕਿਉਂਕਿ ਤੁਸੀਂ ਵੱਖਰੇ ਤਰੀਕੇ ਨਾਲ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਸਿੱਖਿਆ ਪ੍ਰੋਵਾਈਡ ਕਰ ਰਹੇ ਹੋ। ਸਭ ਤੋਂ ਪਹਿਲਾਂ ਅਸੀਂ ਇਹ ਜਾਣਾਂਗੇ, ਸਿੱਖਿਆ ਦੀ ਅਸਲ ਪਰਿਭਾਸ਼ਾ ਹੈ ਕੀ, ਮਹੱਤਵ ਕੀ ਹੈ ਤੇ ਅੱਜ ਦੇ ਸਮੇਂ ਵਿੱਚ ਕੀ ਨਵੀਆਂ ਟੈਕਨੀਕਸ ਦੇ ਨਾਲ ਬੱਚਿਆਂ ਨੂੰ ਸਿੱਖਿਆ ਪ੍ਰੋਵਾਈਡ ਕੀਤੀ ਜਾ ਸਕਦੀ ਹੈ?
ਸ਼ੁਕਰੀਆ ਜੀ। ਸਿੱਖਿਆ ਸਾਡੀ ਜ਼ਿੰਦਗੀ ਨੂੰ ਬਦਲਣ ਲਈ ਸਭ ਤੋਂ ਵੱਡਾ ਮਾਧਿਅਮ ਆ। ਜਿਸ ਦੇ ਕੋਲ ਸਿੱਖਿਆ, ਉਸਦੀ ਜ਼ਿੰਦਗੀ ਹੀ ਬਦਲੀ ਆ। ਅਸੀਂ ਯੁੱਗਾਂ ਯੁੱਗਾਂ ਤੋਂ ਸਾਡੇ ਵਿਦਵਾਨਾਂ ਨੂੰ, ਸਾਡੇ ਫਕੀਰਾਂ ਨੂੰ, ਸਾਡੇ ਗੁਰੂਆਂ ਨੂੰ ਅਤੇ ਉਹਨਾਂ ਤੋਂ ਅਸੀਂ ਬੜਾ ਕੁਝ ਸਿੱਖਿਆ ਅਤੇ ਸਾਡੀ ਜ਼ਿੰਦਗੀ ਜੋ ਅੱਜ ਹੈ, ਇਹ ਸਿੱਖਿਆ ਦੀ ਬਦੌਲਤ ਹੈ। ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਇਸ ਤਰ੍ਹਾਂ ਦਾ ਜੀਵਨ ਨਹੀਂ ਸੀ। ਤੁਹਾਡਾ ਅਗਲਾ ਸਵਾਲ ਆ ਵੀ ਅੱਜ ਦੇ ਸਮੇਂ ਬੱਚੇ ਨੂੰ ਸਿੱਖਿਆ ਨਾਲ ਜੋੜਨ ਲਈ ਨਵੇਂ ਤਰੀਕੇ, ਨਵੀਂ ਤਕਨੀਕ ਕੀ ਹੋ ਸਕਦੀ ਹੈ?
ਮੈਂ ਹਮੇਸ਼ਾ ਹੀ ਬੱਚਿਆਂ ਨੂੰ, ਕਿਉਂਕਿ ਮੈਂ ਪ੍ਰਾਇਮਰੀ ਸਕੂਲ ਤੋਂ ਲੈ ਕੇ ਹਾਈ ਸਕੂਲ ਤੱਕ ਅਤੇ ਕਾਲਜਾਂ ਵਿੱਚ, ਯੂਨੀਵਰਸਿਟੀਆਂ ਵਿੱਚ ਬੱਚਿਆਂ ਦੇ ਰੂਬਰੂ ਹੁੰਦਾ। ਬੱਚਾ ਉਹ ਸਿੱਖਿਆ ਜ਼ਿਆਦਾ ਲੈਂਦਾ ਜਦੋਂ ਅਸੀਂ ਬੱਚੇ ਨੂੰ ਸ਼ਾਮਲ ਕਰ ਲੈਂਦੇ ਹਾਂ। ਅਤੇ ਮੈਂ ਆਪਣੇ ਬੱਚਿਆਂ ਨੂੰ ਗਾ ਕੇ ਪੜ੍ਹਾਇਆ। ਜਦੋਂ ਮੈਂ ਮਾਛੀਵਾੜਾ ਦੇ ਇੱਕ ਪਿੰਡ ਵਿੱਚ ਸਭ ਤੋਂ ਪਹਿਲਾਂ ਪੜ੍ਹਾਉਣ ਗਿਆ ਸੀ ਦਰਿਆ ਦੇ ਕਿਨਾਰੇ, ਤਾਂ ਬੱਚਿਆਂ ਨਾਲ ਅਸੀਂ ਗਾ ਕੇ ਊੜਾ ਐੜਾ ਸ਼ੁਰੂ ਕੀਤਾ ਸੀ। ਅਤੇ ਮੈਂ ਚਾਹੂੰਗਾ ਪਹਿਲਾਂ ਮੈਂ ਤੁਹਾਨੂੰ ਦੱਸਾਂ ਮੈਂ ਬੱਚੇ ਨੂੰ ਪੜ੍ਹਾਉਣਾ ਕਿਵੇਂ ਆ। ਉਹ ਅਸੀਂ ਇੱਦਾਂ ਗਾਉਂਦੇ ਸੀ, ਊੜੇ ਐੜੇ ਦਾ ਅਸੀਂ ਇੱਕ ਗੀਤ ਬਣਾਇਆ ਸੀ।
ਬਿਲਕੁਲ।
ਊੜਾ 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 ਊੜਾ, ਮਾਂ ਬੋਲੀ ਪੰਜਾਬੀ ਦੇ ਨਾਲ ਰਿਸ਼ਤਾ ਸਾਡਾ ਗੂੜਾ। ਊੜਾ ਉਂਗਲ ਊੜਾ ਊਠ, ਊੜਾ ਉੱਲੂ ਊੜਾ ਊਠ, ਊੜਾ ਊੜਾ ਊੜਾ, ਮਾਂ ਬੋਲੀ ਪੰਜਾਬੀ ਦੇ ਨਾਲ ਰਿਸ਼ਤਾ ਸਾਡਾ ਗੂੜਾ। ਖਾਸ ਗੱਲ ਇਹ ਸੀ ਇਸ ਗੀਤ ਦੀ, ਅਸੀਂ ਇਹਦੇ ਵਿੱਚ ਜਿਹੜਾ ਙੰਙਾ ਅੱਖਰ ਖਾਲੀ ਕਹਿ ਦਿੰਦੇ ਹਾਂ, ਅਸੀਂ ਉਹ ਖਾਲੀ ਨਹੀਂ ਰੱਖਿਆ ਸੀ। ਅਸੀਂ ਉਹ ਵੀ ਦੱਸਿਆ ਸੀ ਕਿ ਉਹ ਵੀ ਕਿੱਥੇ ਵਰਤੋਂ 'ਚ ਆਉਂਦਾ। ਜਦੋਂ ਸਕੂਲ ਦੇ ਵਿੱਚ ਬੱਚਿਆਂ ਨੂੰ ਮੈਂ ਇਸ ਤਰ੍ਹਾਂ ਗਾ ਕੇ ਪੜ੍ਹਾਉਣਾ ਸ਼ੁਰੂ ਕੀਤਾ, ਤਾਂ ਜਦੋਂ ਮੈਂ ਉਸ ਵੇਲੇ ਸਕੂਲ ਵਿੱਚ ਗਿਆ ਸੀ ਤਾਂ ਇੱਕ ਉਲਾਂਭਾ ਹੁੰਦਾ ਸੀ ਬੱਚਿਆਂ ਦੇ ਮਾਪਿਆਂ ਦਾ ਕਿ ਸਕੂਲ ਨੂੰ ਖਿੱਚ ਕੇ ਲਿਆਉਣੇ ਪੈਂਦੇ ਆ, ਪਰ ਜਦੋਂ ਅਸੀਂ ਗੀਤ ਗਾਉਣਾ ਸ਼ੁਰੂ ਕੀਤਾ ਤਾਂ ਬੱਚੇ ਛਾਲਾਂ ਮਾਰਦੇ ਆਇਆ ਕਰਦੇ ਸੀ। ਸੋ ਅੱਜ ਦੇ ਸਮੇਂ ਮੇਰਾ ਕਹਿਣ ਦਾ ਮਤਲਬ ਇਹ ਆ ਵੀ ਇੱਦਾਂ ਦਾ ਤਰੀਕਾ ਹੋਵੇ। ਬੇਸ਼ੱਕ ਅੱਜ ਦੇ ਸਮੇਂ ਤਕਨੀਕ ਦਾ ਯੁੱਗ ਆ, ਬੱਚਿਆਂ ਦੇ ਹੱਥਾਂ ਵਿੱਚ ਮੋਬਾਈਲ ਨੇ, ਬੱਚਿਆਂ ਦੇ ਸਾਹਮਣੇ ਇਸ ਤਰ੍ਹਾਂ ਦਾ ਬਹੁਤ ਕੁਛ ਆ ਕਿ ਉਹਦਾ ਮਨ ਭਟਕਦਾ ਪੜ੍ਹਾਈ ਤੋਂ, ਪਰ ਜੇ ਬੱਚੇ ਨੂੰ ਅਸੀਂ ਸ਼ਾਮਲ ਕੀਤਾ ਹੋਵੇਗਾ ਤਾਂ ਬੱਚਾ ਸਾਡੇ ਨਾਲ ਇਸ ਤਰ੍ਹਾਂ ਪੜ੍ਹਾਈ ਨੂੰ ਲੈ ਸਕਦਾ, ਇਸ ਤਰ੍ਹਾਂ ਪੜ੍ਹਾਈ ਨੂੰ ਬੜੇ ਵਧੀਆ ਢੰਗ ਨਾਲ ਸਿੱਖ ਸਕਦਾ।
ਅੱਜ ਕੱਲ੍ਹ ਦੇ ਸਮੇਂ ਵਿੱਚ ਜਦੋਂ ਇੰਟਰੈਕਟਿਵ ਤਰੀਕਾ ਹੋ ਜਾਂਦਾ ਹੈ ਪੜ੍ਹਾਉਣ ਦਾ, ਤਾਂ ਹਰ ਕੋਈ ਜਾਣਨਾ ਚਾਹੁੰਦਾ ਹੈ, ਹਰ ਕੋਈ ਉਸ ਟੌਪਿਕ ਨੂੰ ਸਮਝਣਾ ਚਾਹੁੰਦਾ ਹੈ। ਤੇ ਰੌਣਕ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ। ਤੇ ਤੁਹਾਡੇ ਤੋਂ ਮੈਂ ਚਰਚਾ ਕਰਨਾ ਚਾਹਾਂਗੀ ਵਿਦਿਆਰਥੀ ਤੇ Degree ਤੇ। ਅੱਜ ਕੱਲ੍ਹ ਦੇ ਸਮੇਂ ਵਿੱਚ Degree ਪਾਉਣ ਦੀ ਹੋੜ ਤਾਂ ਹੁੰਦੀ ਹੈ, ਪਰ ਇਹ ਕਹਿੰਦੇ ਨੇ ਕਿ Degree ਤਾਂ ਨਾ ਇੱਕ ਰਸੀਦ ਹੈ, ਅਸਲ ਪੜ੍ਹਾਈ ਤਾਂ ਤੁਹਾਡੇ ਕਿਰਦਾਰ ਵਿੱਚ ਝਲਕਦੀ ਹੈ। ਕੀ ਕਹੋਗੇ?
ਦੇਖੋ, ਜਦੋਂ ਅਸੀਂ ਵਿੱਦਿਆ ਦੀ ਗੱਲ ਕਰਦੇ ਹਾਂ ਤੇ ਵਿੱਦਿਆ ਦੀ ਗੱਲ ਅਸੀਂ ਕਈ ਪੱਖਾਂ ਤੋਂ ਕਰਦੇ ਹਾਂ। ਪਹਿਲਾਂ ਅਸੀਂ ਸੋਚਦੇ ਹਾਂ ਕਿ ਜਿਹੜੀ ਅਸੀਂ ਵਿੱਦਿਆ ਲੈ ਰਹੇ ਹਾਂ, ਉਸ ਵਿੱਦਿਆ ਦਾ ਸਾਡੇ ਜੀਵਨ 'ਚ ਉਹਨੂੰ ਰੁਸ਼ਨਾਉਣ 'ਚ ਕੀ ਯੋਗਦਾਨ ਹੋਵੇਗਾ। ਦੂਜੀ ਗੱਲ ਇਹ ਹੈ ਕਿ ਉਸ ਵਿੱਦਿਆ ਦੇ ਨਾਲ ਸਾਡੀ ਰੋਜ਼ੀ ਰੋਟੀ ਚੱਲੇਗੀ। ਤੀਸਰੀ ਗੱਲ ਹੈ ਕਿ ਉਹ ਵਿੱਦਿਆ ਸਾਨੂੰ ਗਿਆਨ ਤਾਂ ਦੇਵੇਗੀ, ਮੰਨ ਲਓ ਕਿ ਰੋਜ਼ੀ ਰੋਟੀ ਦਾ ਸਾਧਨ ਵੀ ਬਣ ਜਾਏਗੀ, ਪਰ ਕੀ ਉਹ ਵਿੱਦਿਆ ਸਾਡੇ ਸਮਾਜ ਵਿੱਚ ਸਾਨੂੰ ਵਧੀਆ, ਜਿਹਨੂੰ ਕਹਿੰਦੇ ਨਾਗਰਿਕ ਬਣਨ ਵਿੱਚ ਸਾਡੀ ਮਦਦ ਕਰੇਗੀ? ਕੀ ਸਾਨੂੰ ਉਹ ਸਮਾਜ ਨੂੰ ਅਪਲਿਫਟ ਕਰੇਗੀ? ਕਿ ਸਮਾਜ ਦੀਆਂ ਬਹੁਤ ਸਾਰੀਆਂ ਊਣਤਾਈਆਂ ਨੇ। ਅਸੀਂ ਸੋਚਦੇ ਹਾਂ ਕਿ ਇੱਕ ਵੀ ਘਰ ਚੋਂ, ਪਰਿਵਾਰ ਚੋਂ ਬੰਦਾ ਪੜ੍ਹ ਜਾਵੇਗਾ ਤਾਂ ਸਾਰੇ ਪਰਿਵਾਰ ਦੀ ਨੁਹਾਰ ਬਦਲ ਜਾਂਦੀ ਹੈ, ਅਤੇ ਫਿਰ ਸੋਚਦੇ ਹਾਂ ਕਿ ਜੇ ਪਿੰਡ ਚੋਂ ਬੰਦਾ ਪੜ੍ਹ ਜਾਏਗਾ ਤਾਂ ਸਾਰਾ ਪਿੰਡ ਨੂੰ ਰੁਸ਼ਨਾਈ ਕਰੇਗਾ। ਫਿਰ ਅਸੀਂ ਸੋਚਦੇ ਹਾਂ ਜੇ ਕਿ ਸਾਡੇ ਪਾਸ ਸਮੇਂ ਸੀਗਾ ਜਦੋਂ ਬਹੁਤ ਘੱਟ ਵਿੱਦਿਆ ਸੀਗੀ, ਫਿਰ ਹੌਲੀ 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 ਵਿੱਦਿਆ ਦਾ ਉਭਾਰ ਹੋਇਆ। ਲੇਕਿਨ ਹੁਣ ਦੇ ਸਮੇਂ 'ਚ ਜਿਹੜੀ ਵਿੱਦਿਆ ਆਈ ਆ, ਉਹ ਸਾਡੇ ਕੋਲ ਨਾ ਤਾਂ ਸਾਨੂੰ ਰੋਜੀ ਰੋਟੀ ਜੋਗਾ ਕਰ ਰਹੀ ਆ, ਨਾ ਸਾਨੂੰ ਉਹ ਵਧੀਆ ਇੱਕ ਨਾਗਰਿਕ ਬਣਾ ਰਹੀ ਆ, ਨਾ ਸਾਨੂੰ ਆਪਣੇ ਜਿਹੜਾ ਪੂਰਾ ਸਾਡਾ ਇਲਾਕਾ ਵਾ, ਪਿੰਡ ਵਾ, ਸ਼ਹਿਰ ਆ, ਉਹਦੇ ਤੋਂ ਉਹਨੂੰ ਮਾਣ ਹੋਵੇ ਵਿਦਿਆਰਥੀ ਉੱਤੇ। ਅਸੀਂ ਕੀ ਦੇਖਦੇ ਹਾਂ ਕਿ ਸਾਡੇ ਬਸਤੇ ਭਾਰੀ ਹੋਈ ਜਾ ਰਹੇ ਨੇ, ਸਾਡਾ ਬੋਝ ਵਧੀਆ ਜਾ ਰਿਹਾ ਹੈਗਾ ਅਤੇ ਅਸੀਂ ਨਾਲ ਨਾਲ ਡਿਗਰੀਆਂ ਦੀਆਂ ਤਹਿਆਂ ਲਗਾਈ ਜਾ ਰਹੇ ਹਾਂ। ਉਹ ਡਿਗਰੀਆਂ ਲੈ ਕੇ ਅਸੀਂ ਕਦੀ ਉੱਧਰ ਜਾ ਰਹੇ ਹਾਂ, ਕਦੀ ਇੱਧਰ ਜਾ ਰਹੇ ਹਾਂ, ਸਾਨੂੰ ਡਿਗਰੀਆਂ 'ਚ ਕੁਛ ਮਿਲਦਾ ਨਹੀਂ। ਤਾਂ ਘਰਦੇ ਕਹਿ ਰਹੇ ਆ ਇੰਨਾ ਪੜ੍ਹ ਕੇ ਕੀ ਮਿਲਿਆ ਸੀ? ਫਿਰ ਹੁਣ ਕੀ ਹੋ ਰਿਹਾ? ਅਸੀਂ ਸੋਚਦੇ ਹਾਂ ਸ਼ਾਇਦ ਸਾਡੀਆਂ ਡਿਗਰੀਆਂ ਜਿਹੜੀਆਂ ਇੱਥੋਂ ਲਈਆਂ ਇਹ ਘੱਟ ਵੈਲਿਊਏਬਲ ਨੇ, ਅਸੀਂ ਬਾਹਰੋਂ ਡਿਗਰੀ ਲਈਏ।
ਜੀ ਪ੍ਰੋਫੈਸਰ ਖਾਲਿਦ ਜੀ, ਤੁਸੀਂ ਕੀ ਕਹੋਗੇ? Degree ਤਾਂ ਲੈ ਰਹੇ ਨੇ ਵਿਦਿਆਰਥੀ, ਬਹੁਤ ਸਾਰੀਆਂ Degree ਲੈਣ ਦੀ ਜੋ ਹੋੜ ਹੈ, ਪਰ ਮੁੱਖ ਉਦੇਸ਼ ਹੋਣਾ ਕੀ ਚਾਹੀਦਾ Degree ਲੈਣ ਦਾ?
ਜੀ। ਦੇਖੋ, ਪਹਿਲਾਂ ਜਿਹੜੀ ਐਜੂਕੇਸ਼ਨ ਸੀ ਉਹ ਸੀ ਗੁਰੂ ਸ਼ਿਸ਼ ਪਰੰਪਰਾ। ਗੁਰੂ ਜਿਹੜਾ ਸੀਗਾ ਉਹ ਨੌਲੇਜ ਜਿੰਨੀ ਕੁ ਉਹਦੇ ਕੋਲ ਹੁੰਦੀ ਸੀਗੀ ਉਹ ਤਾਂ ਪ੍ਰਦਾਨ ਕਰਦਾ ਥਾ, ਨਾਲ ਕੈਰੈਕਟਰ ਬਿਲਡਿੰਗ ਵੀ ਕਰਦਾ ਥਾ। ਅੱਜ ਦੀ ਜਿਹੜੀ ਐਜੂਕੇਸ਼ਨ ਹੈ, ਵਿੱਦਿਆ ਹੈਗੀ ਹੈ, ਉਹ ਹੈਗੀ ਹੈ ਅਧਿਆਪਕ ਦੀ। ਅਧਿਆਏ ਪੜ੍ਹਾਉਂਦਾ ਉਹ, ਉਸ ਤੋਂ ਬਾਅਦ ਘਰ ਨੂੰ ਤੁਰਦਾ ਲੱਗਦਾ। ਕੋਈ ਵਧੀਆ ਤੇ ਵਧੀਆ ਕਮਿਟਡ ਟੀਚਰ ਹੋਵੇ, ਉਹਨੂੰ ਦੋ ਮਹੀਨੇ ਸੈਲਰੀ ਨਹੀਂ ਮਿਲੀ, ਉਹ ਹੜਤਾਲ 'ਤੇ ਬੈਠ ਜੂਗਾ, ਉਹ ਕਹਿੰਦਾ ਮੈਂ ਨਹੀਂ ਪੜ੍ਹਾਉਂਦਾ। ਉਹਦੀ ਕਮਿਟਮੈਂਟ ਸਾਰੀ ਕਿਤੇ ਦੀ ਕਿਤੇ ਚਲੀ ਜਾਂਦੀ ਹੈ। ਕਿਉਂ? ਕਿਉਂਕਿ ਉਹਨੇ ਵੀ ਬੱਚੇ ਪਾਲਣੇ ਆ। ਇਸ ਕਰਕੇ ਇਕਨੋਮਿਕ ਪ੍ਰੈਸ਼ਰ ਇੰਨਾ ਜ਼ਿਆਦਾ ਹੈ, ਚਾਹੇ ਉਹ ਪਾਪੂਲੇਸ਼ਨ ਕਰਕੇ, ਚਾਹੇ ਉਹ ਸਾਡੀ ਜਿਹੜੀ ਲਾਈਫ ਦਾ ਸਟਾਈਲ ਚੇਂਜ ਕਰਕੇ, ਸਾਡੀਆਂ ਲੋੜਾਂ ਦੀ ਜ਼ਿਆਦਤੀ ਕਰਕੇ, ਇੰਨਾ ਜ਼ਿਆਦਾ ਇਕਨੋਮਿਕ ਪ੍ਰੈਸ਼ਰ ਹੈ ਕਿ ਇਸ ਵੇਲੇ ਬੱਚਾ ਜਿਸ ਵੇਲੇ ਸਾਡੇ ਕੋਲ ਆਉਂਦਾ, ਉਹ ਕਹਿੰਦਾ ਮੈਨੂੰ ਪੜ੍ਹਾਓ, ਨਾਲ ਇਹ ਦੱਸੋ ਮੇਰੀ Degree ਕਿੱਥੇ ਹੈ ਤਾਂ ਕਿ ਮੈਂ ਨੌਕਰੀ ਲਵਾਂ। ਜਿਸ ਵੇਲੇ ਅਸੀਂ ਪੜ੍ਹਦੇ ਸੀਗੇ ਉਸ ਵੇਲੇ ਨੌਕਰੀ ਸੈਕੰਡਰੀ ਹੁੰਦੀ ਸੀਗੀ, ਪ੍ਰਾਇਮਰੀ ਹੁੰਦਾ ਸੀਗਾ ਕਿ ਅਸੀਂ ਐਜੂਕੇਸ਼ਨ ਲੈਣੀ ਹੈ। ਮੇਰੇ ਯਾਦ ਹੈ ਕਿ ਅਸੀਂ Punjab ਯੂਨੀਵਰਸਿਟੀ ਦੀ ਲਾਇਬ੍ਰੇਰੀ ਦੇ ਵਿੱਚ ਆਈ ਯੂ ਮੈਂ ਪਹਿਲਾ ਬੰਦਾ ਹੁੰਦਾ ਸੀਗਾ ਐਂਟਰ ਕਰਦਾ ਔਰ ਲਾਸਟ ਹੁੰਦਾ ਸੀਗਾ ਨਿਕਲਦਾ, ਔਰ ਸਾਲਾਂ ਹੀ ਚੱਲਦਾ ਰਿਹਾ। ਦਿਮਾਗ 'ਚ ਇਹ ਨਹੀਂ ਸੀਗਾ ਵੀ ਅਸੀਂ ਨੌਕਰੀ ਲੈਣੀ ਹੈ। ਲੇਕਿਨ ਅੱਜ ਉਹ ਸਿਚੁਏਸ਼ਨ ਨਹੀਂ ਹੈ। ਉਹ ਸਿਚੁਏਸ਼ਨ ਇਸ ਕਰਕੇ ਨਹੀਂ ਹੈ ਕਿਉਂਕਿ ਦੁਨੀਆ ਬਹੁਤ ਅੱਗੇ ਚਲੀ ਗਈ ਹੈ, ਐਜੂਕੇਸ਼ਨ ਸਿਸਟਮ ਵੀ ਬਹੁਤ ਵਧ ਗਿਆ। ਉਸ ਵੇਲੇ ਇੰਟਰਪਰਸਨਲ ਰਿਲੇਸ਼ਨਸ਼ਿਪ ਬਹੁਤ ਹੁੰਦੀ ਸੀ। ਅੱਜ ਜ਼ਮਾਨਾ ਔਨਲਾਈਨ ਕਲਾਸਿਸ ਦਾ, ਅੱਜ ਜ਼ਮਾਨਾ ਜਿਹੜਾ ਹੈਗਾ ਵਰਲਡ ਕਲਾਸਰੂਮ ਹੈ ਕਿ ਇੱਕ ਟੀਚਰ ਜਿਹੜਾ ਹੈਗਾ ਉਹ ਲੰਡਨ ਜਾਂ ਨਿਊਯਾਰਕ ਜਾਂ ਕਿਤੇ ਬੈਠਾ ਪੜ੍ਹਾ ਰਿਹਾ ਔਰ ਪੂਰੀ ਵਰਲਡ ਦੇ ਵਿੱਚ ਉਹਦੀ ਕਲਾਸ ਹੈ, ਬੱਚੇ ਪੜ੍ਹ ਰਹੇ ਆਨਲਾਈਨ। ਅੱਜ ਉਹ ਹੈ, ਉਹਦੇ ਵਿੱਚ ਇੰਟਰਪਰਸਨਲ ਰਿਲੇਸ਼ਨਸ਼ਿਪ ਜਾਂ ਬੱਚੇ ਦਾ ਕੈਰੀਅਰ ਜਾਂ ਜਿਹੜਾ ਕੈਰੈਕਟਰ ਬਿਲਡਿੰਗ ਕਿਤੇ ਨਹੀਂ ਹੈ, ਕੈਰੀਅਰ ਡਿਵੈਲਪਮੈਂਟ ਹੈ। ਕਿਸੇ ਵੇਲੇ ਹੁੰਦਾ ਸੀਗਾ ਸੈਂਟਰਲ ਸੈਕਟਰੀਏਟ ਦੇ ਵਿੱਚ ਨਾ ਜੀ, ਮੈਂ ਖੁਦ ਜਾਣਦਾ I A S I P S officer Punjabi ਕਿੰਨੇ ਹੁੰਦੇ ਸੀਗੇ।
ਜੀ,
ਅੱਜ ਸਾਰੇ ਸਾਊਥ ਭਰਿਆ ਪਿਆ ਔਰ ਸਾਡਾ ਬੱਚਾ ਜਿਹੜਾ ਹੈਗਾ ਉਹ ਆਇਲਟਸ ਵਾਸਤੇ ਮਰਿਆ ਜਾ ਰਿਹਾ ਵੀ ਆਇਲਟਸ ਨਾ ਹੋਇਆ ਤਾਂ ਪਤਾ ਨਹੀਂ ਮੈਨੂੰ ਕੀ ਹੋ ਜਾਊਗਾ, ਔਰ ਉਹ ਕਹਿੰਦਾ ਉੱਥੇ ਜਾ ਕੇ ਮੈਂ ਸਫਾਈ ਕਰ ਲੂੰ, ਉੱਥੇ ਜਾ ਕੇ ਕੁਛ ਕਰ ਲੂੰ ਜਿਹੜੀ ਕਿ, ਲੇਕਿਨ ਮੈਂ ਇੱਥੇ ਆਨਰੇਬਲ ਲਾਈਫ ਨਹੀਂ ਜੀਣਾ ਚਾਹੁੰਦਾ।
ਇਹ ਡਿਫਰੈਂਸ ਹੈ ਬਹੁਤ ਵੱਡਾ ਉਸ ਵੇਲੇ ਦੀ ਐਜੂਕੇਸ਼ਨ ਤੇ ਅੱਜ ਦੀ ਐਜੂਕੇਸ਼ਨ ਦੇ ਵਿੱਚ।
ਤਾਂ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵਿੱਦਿਆ ਵਿਚਾਰੀ ਤਾਂ ਪਰੋਪਕਾਰੀ। ਇਸ ਸਮੇਂ ਬੇਮਾਇਨੇ ਹੁੰਦਾ ਜਾ ਰਿਹਾ ਕਿਉਂਕਿ ਵਪਾਰੀਕਰਨ ਕਿਤੇ ਨਾ ਕਿਤੇ ਸਿੱਖਿਆ ਦਾ ਹੋ ਰਿਹਾ ਹੈ। ਤੁਸੀਂ ਕੀ ਕਹੋਗੇ ਜੋ ਵਪਾਰੀਕਰਨ ਹੋ ਰਿਹਾ ਹੈ, ਫੀਸਾਂ ਜ਼ਿਆਦਾ ਹੋ ਰਹੀਆਂ ਨੇ, ਸਿੱਖਿਆ ਉਸ ਪੱਧਰ ਦੀ ਨਹੀਂ ਮਿਲ ਰਹੀ, ਸਹੂਲਤਾਂ ਉਸ ਪੱਧਰ ਦੀ ਨਹੀਂ ਮਿਲ ਰਹੀ ਜੋ ਸਟੂਡੈਂਟਸ ਨੂੰ ਕਈ ਸਕੂਲਾਂ ਦੇ ਵਿੱਚ। ਤੇ ਅੱਜ ਕੱਲ੍ਹ ਪੀਟੀਐਮਸ ਹੁੰਦੀ ਹੈ, ਪੀਟੀਐਮਸ ਵਿੱਚ ਪੇਰੈਂਟਸ ਬਹੁਤ ਕਲੀਅਰ ਕਹਿੰਦੇ ਨੇ ਕਿ ਤੁਸੀਂ ਤਾਂ ਪੜ੍ਹਾਉਣਾ ਹੈ, ਜਿਵੇਂ ਮਰਜ਼ੀ ਪੜ੍ਹਾਓ, ਪਰ ਜੇਕਰ ਇਸ ਗੱਲ ਤੇ ਟੀਚਰ ਅਮਲ ਕਰ ਲੇ, ਜਿਵੇਂ ਮਰਜ਼ੀ, ਚਾਹੇ ਕੁੱਟਮਾਰ ਕਰਕੇ ਜਾਂ ਕਿਸੇ ਤਰੀਕੇ, ਫਿਰ ਟੀਚਰ ਨੂੰ ਕਈ ਪ੍ਰੋਬਲਮ ਦਾ ਸਾਹਮਣਾ ਕਰਨਾ ਪੈਂਦਾ ਹੈ।
ਪ੍ਰੋਫੈਸਰ ਸਾਹਿਬ ਨੇ ਬਹੁਤ ਵਧੀਆ ਗੱਲ ਕਰੀ ਆ ਵੀ ਸਮਰਪਿਤ ਅਧਿਆਪਕ ਬੱਚੇ ਦੇ ਨਾਲ ਬੱਚਾ ਹੋ ਕੇ ਉਹਦੇ ਕੋਮਲ ਮਨ ਨੂੰ ਛੋਹ ਕੇ, ਮੈਂ ਤਾਂ ਉਸ ਦੀ ਮਾਂ ਬਣਨਾ ਹੈ, ਮੈਂ ਅਧਿਆਪਕ ਤਾਂ ਬਣਨਾ ਹੈ।
ਜੀ
ਉਹਦੇ ਮਨ ਵਿੱਚ ਬਹੁਤ ਨੇ ਗੱਲਾਂ, ਕਿੰਨੀਆਂ ਉਹਦੇ ਮਨ ਵਿੱਚ ਛੱਲਾਂ, ਮੈਂ ਸਾਗਰ ਦੀ ਥਾਂ ਬਣਨਾ ਹੈ, ਮੈਂ ਤਾਂ ਉਸ ਦੀ ਬਾਂਹ ਬਣਨਾ ਹੈ, ਮੈਂ ਤਾਂ ਉਸ ਦੀ ਮਾਂ ਬਣਨਾ ਹੈ। ਬੇਸ਼ੱਕ ਮਸ਼ੀਨੀਕਰਨ ਦੇ ਯੁੱਗ ਦੇ ਵਿੱਚ ਇਸ ਤਰ੍ਹਾਂ ਦੀਆਂ ਅਸੀਂ ਦੇਖਦੇ ਹਾਂ, ਰਿਸ਼ਤਿਆਂ ਵਿੱਚ ਵੀ, ਸਾਡੀ ਪੜ੍ਹਾਈ ਵਿੱਚ ਵੀ, ਸਾਡੀ ਆਰਥਿਕਤਾ ਵਿੱਚ ਵੀ ਸਾਰਾ ਕੁਝ ਹੀ ਬਦਲਿਆ, ਪਰ ਫਿਰ ਵੀ ਜਿਹੜੇ ਸਮਰਪਿਤ ਅਧਿਆਪਕ ਨੇ, ਮੈਨੂੰ ਲੱਗਦਾ ਵੀ ਇਸ ਵੇਲੇ ਉਹਨਾਂ ਦੀ ਜ਼ਿੰਮੇਵਾਰੀ ਵੱਡੀ ਆ। ਠੀਕ ਆ, ਜਦੋਂ ਸਮਾਂ, ਹਾਲਾਤ ਸਾਰਾ ਕੁਝ ਠੀਕ ਹੋਵੇ ਉਦੋਂ ਜ਼ਿੰਮੇਵਾਰੀ ਛੋਟੀ ਹੋ ਸਕਦੀ ਆ, ਪਰ ਅੱਜ ਦੇ ਸਮੇਂ ਜੇ ਸਾਡੇ ਲਈ ਚੁਣੌਤੀਆਂ ਨੇ ਤਾਂ ਜਿਹੜਾ ਅਧਿਆਪਕ ਜਾਗਦਾ ਅਧਿਆਪਕ ਆ, ਬੇਸ਼ੱਕ ਉਹਨੂੰ ਚੁਣ, ਜਿਵੇਂ ਮੇਰਾ ਸੰਬੰਧ ਪਿੰਡਾਂ ਦੇ ਬੱਚਿਆਂ ਨਾਲ ਆ, ਮੈਂ ਪਿੰਡ ਦੇ ਸਕੂਲ 'ਚ ਪੜ੍ਹਾਉਣਾ, ਮੇਰਾ ਸੰਬੰਧ ਪਿੰਡਾਂ ਦੇ ਬੱਚੇ ਜਿਹੜੇ ਨੌਜਵਾਨ ਨੇ ਉਹਨਾਂ ਨਾਲ। ਜੇ ਸਾਡੇ ਕੋਲ ਸਮਰਪਿਤ ਅਧਿਆਪਕ ਨੇ ਜਿਹੜੇ ਸਾਡੇ ਉਹਨਾਂ ਵਿਦਿਆਰਥੀਆਂ ਨੂੰ ਉਹਨਾਂ ਲਈ ਪ੍ਰੇਰਨਾ ਸਰੋਤ ਹੋਣਗੇ, ਤਾਂ ਮੇਰਾ ਖਿਆਲ ਆ ਵੀ ਇਸ ਤਰ੍ਹਾਂ ਅਸੀਂ ਆਪਣੇ ਬੱਚਿਆਂ ਨੂੰ ਵਪਾਰੀਕਰਨ ਦੇ ਦੌਰ ਵਿੱਚ ਹੀ, ਮਸ਼ੀਨੀਕਰਨ ਦੇ ਦੌਰ ਵਿੱਚ ਵੀ ਉਹਨਾਂ ਨੂੰ ਜੇ ਇਸ ਤਰ੍ਹਾਂ ਦੀ ਗੱਲ ਕਹਾਂਗੇ, ਕਿਉਂਕਿ ਜੇ ਅਸੀਂ ਇੰਨੇ ਨਿਰਾਸ਼ ਹੋ ਗਏ, ਜੇ ਅਧਿਆਪਕ ਨਿਰਾਸ਼ ਹੋ ਗਿਆ ਤੇ ਫਿਰ ਸਾਰਾ ਸਮਾਜ ਨਿਰਾਸ਼ ਹੋ ਜਾਊਗਾ, ਹੈ ਨਾ।
ਰੌਣਕ ਜੀ, ਸਿੱਖਣ ਲਈ ਆਓ, ਸੇਵਾ ਲਈ ਜਾਓ, ਇਹ ਬਹੁਤ ਸਕੂਲਾਂ ਦੇ ਬਾਹਰ ਲਿਖਿਆ ਹੁੰਦਾ ਹੈ ਤੇ ਇਹੀ ਮੁੱਖ ਮਕਸਦ ਵੀ ਹੁੰਦਾ ਹੈ ਸਿੱਖਿਆ ਦਾ। ਅੱਜ ਦੇ ਸਮੇਂ ਵਿੱਚ ਕੀ ਤੁਹਾਨੂੰ ਲੱਗਦਾ ਹੈ ਕਿ ਸੇਵਾ ਹੋ ਰਹੀ ਹੈ ਬਾਹਰ ਜਾ ਕੇ?
ਦੇਖੋ, ਸਭ ਤੋਂ ਵੱਡੀ ਸੇਵਾ ਇਹ ਹੈਗੀ ਆ ਕਿ ਤੁਸੀਂ ਜਿਹੜੀ ਵਿੱਦਿਆ ਗ੍ਰਹਿਣ ਕਰਨ ਸਕੂਲ 'ਚ ਜਾ ਰਹੇ ਆ ਜਾਂ ਕਾਲਜ 'ਚ ਜਾ ਰਹੇ ਆ ਜਾਂ ਯੂਨੀਵਰਸਿਟੀ 'ਚ ਜਾ ਰਹੇ ਆ, ਤੁਸੀਂ ਉਹਦੇ 'ਚ ਕਿਸ ਤਰ੍ਹਾਂ ਪੂਰਨ ਤੌਰ 'ਤੇ ਉਹਦੇ 'ਚ ਪੂਰਾ ਉਤਰਦੇ ਆ। ਜੇ ਤੁਸੀਂ ਡਾਕਟਰ ਦੀ ਵਿੱਦਿਆ ਲੈ ਰਹੇ ਆ, ਤੁਸੀਂ ਅੱਛੀ ਤਰ੍ਹਾਂ ਪੂਰਾ ਖੁੱਭ ਕੇ ਉਹਦੀਆਂ ਸਾਰੀਆਂ ਪਹਿਲੂਆਂ ਦੇ ਉੱਤੇ ਜਾਣਕਾਰੀ ਲੈ ਕੇ ਵਧੀਆ ਡਾਕਟਰ ਬਣ ਗਏ ਆ, ਤਦੇ ਤੁਸੀਂ ਸੇਵਾ ਕਰ ਪਾਓਗੇ, ਤੁਸੀਂ ਕਿਸੇ ਦਾ ਇਲਾਜ ਕਰ ਪਾਓਗੇ।
ਜੀ
ਜੇ ਤੁਸੀਂ ਵਧੀਆ ਡਰਾਇੰਗ ਸਿੱਖ ਰਹੇ ਹੋ, ਤੁਸੀਂ ਇੰਨਾ ਅੱਛਾ ਡਰਾਇੰਗ ਸਿੱਖ ਲਓ, ਇੰਨੇ ਅੱਛੇ ਡਰਾਇੰਗ ਮਾਸਟਰ ਬਣ ਜਾਓ ਕਿ ਤੁਸੀਂ ਲੋਕਾਂ ਦੇ ਦਿਲ ਨੂੰ ਟੁੰਬ ਦੋਗੇ ਆਪਣੀਆਂ ਤਸਵੀਰਾਂ ਉਹਨਾਂ ਦੀਆਂ ਬਣਾ ਕੇ। ਜੇ ਤੁਸੀਂ ਹਿੰਦੀ ਦੇ ਟੀਚਰ ਹੋ, ਪੰਜਾਬੀ ਦੇ ਟੀਚਰ ਹੋ, ਜੇ ਤੁਸੀਂ ਊੜਾ ਆੜਾ ਗਾ ਕੇ ਦੱਸ ਦੋਗੇ ਇਹਨਾਂ ਨੂੰ, ਇੱਕ ਨਵੀਂ ਤੁਸੀਂ ਪਿਰਤ ਪਾ ਦੋਗੇ, ਜਿਵੇਂ ਕਿ ਆਪਣੇ ਕਰਮਜੀਤ ਸਿੰਘ ਜੀ ਦੱਸ ਰਹੇ ਨੇ, ਤਾਂ ਇੱਕ ਬਣ ਜਾਏਗੀ। ਸਿੱਖਿਆ ਲੈਣ ਆਓ ਤਾਂ ਫਿਰ ਤੁਸੀਂ ਜਾ ਕੇ ਸਮਾਜ ਨੂੰ ਸਿੱਖਿਆ ਦੇਵੋ। ਉਹਦਾ ਮਤਲਬ ਇਹ ਆ ਕਿ ਤੁਸੀਂ ਜਿਹੜੀ ਸਿੱਖਿਆ ਲੈਣ ਆਏ ਆ ਉਹਦੇ 'ਚ ਪੂਰਨ ਤਰ੍ਹਾਂ ਨਾਲ ਆਪਣੀ ਮੁਹਾਰਤ ਹਾਸਲ ਕਰੋ। ਉਹ ਮੁਹਾਰਤ ਹਾਸਲ ਕਿੱਦਾਂ ਕਰਨੀ ਆ? ਉਹ ਤੁਸੀਂ ਖੁਦ ਆਪਣੇ ਐਫਰਟ ਨਾਲ, ਆਪਣੇ ਘਰ ਦੇ ਪਰਿਵਾਰ ਦੇ ਮਾਹੌਲ ਨਾਲ, ਆਪਣੇ ਟੀਚਰਾਂ ਦੀ ਜਿਹੜੀ ਹੈਗੀ ਆ ਉਹਦੀ ਪੂਰੀ ਸਿੱਖਿਆ ਦੀ ਜਿਹੜੀ ਪ੍ਰਣਾਲੀ ਉਹ ਦੇ ਰਹੇ ਆ ਉਹਦੇ ਨਾਲ ਉਹਦੇ।
ਖਾਲਿਦ ਜੀ, ਤੁਸੀਂ ਇੰਨੇ ਲੰਮੇ ਸਮੇਂ ਪ੍ਰੋਫੈਸਰ ਰਹੇ ਹੋ Punjab ਯੂਨੀਵਰਸਿਟੀ ਵਿੱਚ, ਤੇ ਹੁਣ ਨਵੀਂ ਸਿੱਖਿਆ ਨੀਤੀ ਜੋ ਐਲਾਨੀ ਗਈ ਹੈ ਉਸ ਨੂੰ ਕਿਵੇਂ ਵੇਖਦੇ ਹੋ ਵਿਦਿਆਰਥੀਆਂ ਦੇ ਭਵਿੱਖ ਲਈ? ਉੱਥੇ ਟੀਚਰਸ ਨੂੰ ਵੀ, ਜਿਵੇਂ ਨਵੀਂ ਸਿੱਖਿਆ ਨੀਤੀ ਕੋਈ ਵੀ ਨਵਾਂ ਕੁਝ ਵੀ ਆਉਂਦਾ ਹੈ ਤੇ ਉਹਨਾਂ ਨੂੰ ਵੀ ਆਪਣੇ ਆਪ ਨੂੰ ਤਿਆਰ ਕਰਨਾ ਪੈਂਦਾ ਹੈ ਉਸ ਦੇ ਲਈ।
ਦੇਖੋ, ਜਿਹੜੀ ਨਵੀਂ ਐਜੂਕੇਸ਼ਨ ਪਾਲਿਸੀ ਆਈ ਹੈ, ਉਹਦੇ ਕੁਝ ਪਹਿਲੂ ਬਹੁਤ ਅੱਛੇ ਹੈ, ਕੁਝ ਪਹਿਲੂ ਜਿਹੜੇ ਹੈਗੇ ਆ ਉਹ ਇੰਨੇ ਜ਼ਿਆਦਾ ਅੱਛੇ ਨਹੀਂ ਹਨ। ਮੈਂ ਤੁਹਾਨੂੰ ਦੱਸਦਾ ਕਿ ਨਵੀਂ ਐਜੂਕੇਸ਼ਨ ਪਾਲਿਸੀ ਦੇ ਵਿੱਚ ਸਕੂਲ ਲੈਵਲ ਤੋਂ ਉਹ ਕਹਿੰਦੇ ਸਿੱਖਿਆ ਜਿਹੜੀ ਹੈਗੀ ਹੈ ਉਹ ਮਾਂ ਬੋਲੀ ਦੇ ਵਿੱਚ ਦਿਓ। ਠੀਕ ਹੈ, ਬਹੁਤ ਅੱਛੀ ਗੱਲ ਹੈ, ਮਾਂ ਬੋਲੀ ਨੂੰ ਪ੍ਰਮੋਟ ਕਰਨਾ ਚਾਹੀਦਾ। ਉਸ ਤੋਂ ਬਾਅਦ ਉਹ ਕਹਿੰਦੇ ਸਕੂਲਾਂ ਦੇ ਵਿੱਚ ਤੁਸੀਂ ਵੋਕੇਸ਼ਨਲ ਐਜੂਕੇਸ਼ਨ ਸ਼ੁਰੂ ਕਰੋ। ਪਹਿਲਾਂ ਵੀ ਵੋਕੇਸ਼ਨਲ ਐਜੂਕੇਸ਼ਨ ਸਕੂਲਾਂ ਦੇ ਵਿੱਚ ਹੈ, ਲੇਕਿਨ ਮੈਂ ਤੁਹਾਨੂੰ ਦੱਸਦਾ ਕਿ ਵੋਕੇਸ਼ਨ ਦੇ ਵਿੱਚ ਵੋਕੇਸ਼ਨਲ ਐਜੂਕੇਸ਼ਨ ਵਾਸਤੇ ਬੱਚਾ ਉਹ ਜਾਂਦਾ ਜਿਹੜਾ ਬਿਲਕੁਲ ਨਖਿੱਧ ਹੁੰਦਾ, ਨਿਕੰਮਾ ਹੁੰਦਾ, ਜਿਹੜਾ ਬਿਲਕੁਲ ਮਤਲਬ ਹੋਰ ਜਿਹੜਾ ਸਾਇੰਸ ਨਹੀਂ ਕਤਰਾਉਂਦਾ, ਜਿਹੜਾ ਕਮਰਸ ਤੋਂ ਕਤਰਾਉਂਦਾ, ਉਹ ਵੋਕੇਸ਼ਨਲ 'ਚ ਜਾ ਰਿਹਾ।
ਜੀ
ਔਰ ਵੋਕੇਸ਼ਨਲ ਐਜੂਕੇਸ਼ਨ ਲੈ ਕੇ ਜਿਹੜੇ ਐਗਜ਼ਿਸਟਿੰਗ ਹੈ, ਜਿਸ ਵੇਲੇ ਤੁਸੀਂ ਵੋਕੇਸ਼ਨਲ ਐਜੂਕੇਸ਼ਨ ਸਕੂਲਾਂ 'ਚ ਇੰਟਰੋਡਿਊਸ ਕਰਦੇ ਹੋ, ਤੁਸੀਂ ਕਹਿੰਦੇ ਹੋ ਜੀ ਤੁਸੀਂ ਦੇਖੋ ਵੀ ਲੋਕਲ ਲੈਵਲ 'ਤੇ ਕਿਹੜੇ ਕਿਹੜੇ ਵੋਕੇਸ਼ਨਸ ਜ਼ਿਆਦਾ ਵਧੀਆ ਹੈਗੇ ਆ, ਤੁਸੀਂ ਉੱਥੇ ਟੀਚਰ ਅਪਾਇੰਟ ਨਹੀਂ ਕਰ ਰਹੇ। ਤੁਸੀਂ ਉਹਨਾਂ ਵੋਕੇਸ਼ਨਸ ਦੇ ਵਿੱਚ ਟੀਚਰ ਹੈ ਨਹੀਂ ਤੇ ਤੁਸੀਂ ਵੋਕੇਸ਼ਨਲ ਐਜੂਕੇਸ਼ਨ ਕਿਵੇਂ ਸਕੂਲਾਂ 'ਚ ਦੇਵੇ ਦੋਗੇ?
ਰੌਣਕੀ ਜੀ, ਅੱਜ ਕੱਲ੍ਹ ਨਾ ਕਈ ਵੀਡੀਓਜ਼ ਵਾਇਰਲ ਹੁੰਦੇ ਨੇ ਬੱਚਿਆਂ ਦੇ ਕਿ ਸਕੂਲਾਂ ਵਿੱਚ ਉਹ ਕੰਮ ਕਰ ਰਹੇ ਨੇ, ਤਾਂ ਉਹ ਸਵਾਲ ਉੱਠ ਜਾਂਦੇ ਨੇ ਕਿ ਆਖਰ ਸਕੂਲਾਂ ਵਿੱਚ ਉਹ ਪੜ੍ਹਨ ਜਾਂਦੇ ਨੇ ਜਾਂ ਫਿਰ ਕੰਮ ਕਰਨ ਲਈ ਜਾਂਦੇ ਨੇ। ਹਾਲਾਂਕਿ ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਸਕੂਲਾਂ ਵਿੱਚ ਕੰਮ ਉਹ ਵੀ ਕਰਦੇ ਸੀ, ਟੀਚਰਸ ਵੀ ਕਰਦੇ ਸੀ। ਟੀਚਰ ਇਸ ਲਈ ਕਰਦੇ ਸੀ ਕਿ ਬੱਚਿਆਂ ਨੂੰ ਇੱਕ ਸਟਰੋਂਗ ਮੈਸੇਜ ਜਾਏ ਕਿ ਜੇ ਇੰਨੇ ਸੀਨੀਅਰ ਕੋਈ ਹੈ ਉੱਥੇ ਉਹ ਕੰਮ ਕਰ ਰਿਹਾ ਤੇ ਉਹ ਸਿੱਖੇ, ਉਹ ਘਰ ਵਿੱਚ ਵੀ ਉਹ ਫੋਲੋ ਕਰੇ। ਤੁਸੀਂ ਕਿੰਨਾ ਕੁ ਸਹੀ ਮੰਨਦੇ ਹੋ ਅੱਜ ਦੇ ਸਮੇਂ ਵਿੱਚ ਜੇਕਰ ਸਕੂਲਾਂ ਵਿੱਚ ਕੋਈ ਕੰਮ ਕਰਵਾਇਆ ਵੀ ਜਾਂਦਾ ਹੈ, ਕੀ ਉਹ ਗਲਤ ਹੈ ਜਾਂ ਸਹੀ ਹੈ?
ਮੈਨੂੰ ਲੱਗਦਾ ਇਸ ਤਰ੍ਹਾਂ ਦਾ ਰੂਟੀਨ ਵਿੱਚ ਤਾਂ ਨਹੀਂ ਹੈਗਾ ਸਕੂਲਾਂ 'ਚ ਕੋਈ ਕੰਮ ਕਰਾਇਆ ਜਾਂਦਾ। ਪਹਿਲਾਂ ਤਾਂ ਥੋੜ੍ਹਾ ਬਹੁਤਾ ਚਲੋ ਸਕੂਲਾਂ 'ਚ,
ਪਰ ਐਨ ਐਸ ਐਸ ਇਹ ਕੁਝ ਸਕੀਮਸ ਹੁੰਦੀਆਂ ਉਸ ਦੇ ਵਿੱਚ ਕਰਾਇਆ ਜਾਂਦਾ ਹੈ, ਉਹ ਇਸ ਲਈ ਤਾਂ ਕਿ ਉਹਨਾਂ ਦੀ ਇੱਕ ਡਿਵੈਲਪਮੈਂਟ ਹੋ ਸਕੇ, ਪੜ੍ਹਾਈ ਤੋਂ ਇਲਾਵਾ ਵੀ ਹੋਰ ਖੇਤਰਾਂ ਵਿੱਚ ਉਹਨਾਂ ਦੀ ਡਿਵੈਲਪਮੈਂਟ ਹੋ ਸਕੇ।
ਹਾਂ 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 ਉਹ ਇੱਕ ਤਰ੍ਹਾਂ ਨਾਲ N S S N C C ਦਾ ਇੱਕ ਤਾਂ ਐਜੂਕੇਸ਼ਨ ਦਾ ਅਨਿੱਖੜਵਾਂ ਅੰਗ ਨੇ। ਜਿਹੜੀ ਐਨ ਐਸ ਐਸ ਹੈਗੀ ਆ, ਨੈਸ਼ਨਲ ਸੋਸ਼ਲ ਸਰਵਿਸ ਹੈਗੀ ਆ, ਉਹ ਤਦ ਕਰਾਈ ਜਾਂਦੀ ਆ ਕਿ ਤੁਸੀਂ ਉਸਦੇ ਉਸਦੇ ਰਾਹੀਂ ਸਮਾਜ ਦੇ ਨਾਲ ਕਿਵੇਂ ਤੁਹਾਡਾ ਰਾਬਤਾ ਬਣਦਾ ਹੈ। ਤੁਸੀਂ ਉਹ ਪਿੰਡ ਦੀ ਸਫਾਈ ਵਾਸਤੇ ਜਾਂਦੇ ਹੋ ਵਲੰਟੀਅਰ ਬਣ ਕੇ, ਜਾਂ ਤੁਸੀਂ ਹਸਪੀਟਲ 'ਚ ਕੋਈ ਹੈਲਪ ਵਾਸਤੇ ਜਾਂਦੇ ਹੋ, ਜਾਂ ਤੁਸੀਂ ਕੋਈ ਜਿਹੜਾ ਪਿੰਡ ਵਿੱਚ ਕੋਈ ਜਗ੍ਹਾ ਬਣਨੀ ਆ, ਰਸਤਾ ਬਣਾਉਣਾ ਹੈ, ਉਹਦੇ 'ਚ ਤੁਹਾਨੂੰ ਬੱਚਿਆਂ ਨੂੰ ਲਿਜਾਇਆ ਜਾਂਦਾ ਹੈ। ਉਹ ਇੱਕ ਤਰ੍ਹਾਂ ਦਾ ਆਪਣੇ ਆਪ ਦੇ ਨਾਲ ਸਕੂਲ ਦੇ ਵਿੱਚੋਂ ਨਿਕਲ ਕੇ ਬਾਹਰ ਜਾਣਾ, ਸਮਾਜ ਦੇ ਜਾ ਕੇ ਨਾਲ ਰੂਬਰੂ ਹੋਣਾ, ਇੱਕ ਮੌਕਾ ਮਿਲਦਾ। ਉਹਨੂੰ ਤਾਂ ਕੋਈ ਵੀ ਬੁਰਾ ਨਹੀਂ ਕਹਿੰਦਾ, ਕਿਉਂਕਿ ਉਹਦੇ ਸਰਟੀਫਿਕੇਟ ਮਿਲਦੇ ਨੇ, ਉਹਦੇ 'ਚ ਐਨ ਐਸ ਐਸ ਦਾ ਰੋਲ ਹੁੰਦਾ, ਇੱਕ ਵੱਖਰੀ ਸੰਸਥਾ ਹੈਗੀ ਆ ਜਿਹਦੀ ਕਿ ਨਿਊ ਐਜੂਕੇਸ਼ਨ ਪਾਲਿਸੀ ਵਿੱਚ ਵੀ ਬੜੀ ਇੱਕ ਜਗ੍ਹਾ ਹੈਗੀ ਆ।
ਜੀ।
ਉਹਦੇ 'ਚ ਐਕਸਟਰਾ ਕੁਰੀਕੁਲਮ ਐਕਟੀਵਿਟੀਜ਼ ਹੁੰਦੀਆਂ ਨੇ, ਤੁਸੀਂ ਸਪੋਰਟਸ ਵਾਸਤੇ ਜਾਂਦੇ ਹੋ। ਇਹ ਚੀਜ਼ਾਂ ਜ਼ਰੂਰੀ ਨੇ, ਕਿਉਂਕਿ ਜਿਹੜੀ ਐਜੂਕੇਸ਼ਨ ਦੇ ਨਾਲ ਨਾਲ ਇਕੱਲਾ ਅੱਖਰ ਗਿਆਨ ਇਹ ਜ਼ਰੂਰੀ ਨਹੀਂ ਹੈਗਾ। ਅਤੇ ਪਹਿਲਾਂ ਤਾਂ ਇਹ ਵੀ ਹੁੰਦਾ ਸੀ ਕਿ ਹਰੇਕ ਪਿੰਡ 'ਚ ਸਕੂਲ ਨਹੀਂ ਸੀਗਾ, ਚੌਦਾਂ ਚੌਦਾਂ ਕਿਲੋਮੀਟਰ ਨਹੀਂ ਮੀਲ ਪੈਦਲ ਤੁਰ ਕੇ ਜਾਣਾ ਪੈਂਦਾ ਸੀ। ਹੁਣ ਪਿੰਡਾਂ 'ਚ ਸਕੂਲ ਬਣ ਗਏ ਆ, ਵਧੀਆ ਸਿਸਟਮ ਹੋ ਗਿਆ, ਪਰ ਸਾਨੂੰ ਉਹਨਾਂ ਚੀਜ਼ਾਂ ਨੂੰ ਸਾਂਭ ਸੰਭਾਲਣ ਦੀ ਜ਼ਰੂਰਤ ਹੈ।
ਬਿਲਕੁਲ, ਇੱਕ ਅਜਿਹੀ ਦੌਲਤ ਹੈ ਸਿੱਖਿਆ ਜੋ ਕਦੇ ਖਤਮ ਨਹੀਂ ਹੋ ਸਕਦੀ।
ਨਹੀਂ ਹੋ ਸਕਦੀ, ਹਾਂ।
ਬਿਲਕੁਲ ਕਦੇ ਖਤਮ ਨਹੀਂ ਹੋ ਸਕਦੀ, ਜਿਸ ਨੂੰ ਨਾ ਕੋਈ ਚੋਰੀ ਕਰ ਸਕਦਾ ਹੈ। ਭਰਾ ਇੱਕ ਪ੍ਰੋਪਰਟੀ ਨਹੀਂ ਹੈ ਜੋ ਭਰਾ ਭਰਾ ਦੇ ਨਾਲ ਵੰਡ ਲਵੇ, ਇਹ ਹਮੇਸ਼ਾ ਵਧੇਗੀ। ਜਿੰਨੀ ਤੁਸੀਂ ਵੰਡੋਗੇ ਓਨੀ ਹੀ ਜ਼ਿਆਦਾ ਇਹ ਵਧੇਗੀ। ਤੇ ਇਹ ਖੁਸ਼ਹਾਲੀ ਸਿੱਖ ਰਹੀ ਹੈ ਤੇ ਅਸੀਂ ਖੁਸ਼ ਰੱਖਣ ਦੇ ਲਈ ਹੋਰ ਸਿੱਖਣਾ ਹੈ।